ਹਾਂ।
ਇਦਾਂ ਕਰਨੀ ਆ, ਮੰਮੀ ਹੁਣਾਂ ਨੂੰ ਵੀ ਚਾਹ ਦੇ ਹੀ ਦਿੰਨੀ ਆ ਤੇ ਫਿਰ ਕਹਿਣਗੇ ਵੀ ਸਾਨੂੰ ਤੇ ਪੁੱਛੀ ਨਹੀਂ ਆ। ਇੱਥੇ ਕੱਟ ਲਾਇਓ, ਮੈਂ ਟਰੇ। ਹਲੋ ਮੰਮੀ, ਚਾਹ।
ਨਹੀਂ ਮੇਰਾ ਤੇ
ਮੇਰਾ ਜੀ ਕੰਡੇ ਨਾਲ ਕੁਝ।
ਤੁਸੀਂ ਕਿਉਂ ਨਹੀਂ ਸੁਣੀ? ਚੱਲ।
<laughs>
ਹਲੋ ਮੰਮੀ, ਚਾਹ।
ਚਾਹ ਤੇ ਇੱਥੇ ਰੱਖਦੇ ਹਾਂ ਤੇ ਪਹਿਲਾਂ ਮੇਰੀ ਗੱਲ ਸੁਣ। ਹੁਣ ਤੈਨੂੰ ਠੰਡ ਪੈ ਗਈ ਆ?
ਹਾਂਜੀ। ਜਿੱਦ ਫੜੀ ਆ ਤੇ ਮੈਂ ਕੀ ਕਰਾਂ ਦੱਸੋ? ਉਹ ਕਹਿੰਦੇ ਆ ਵੀ ਜਦੋਂ ਦਲਜੀਤ ਮੇਰੇ ਕੋਲ ਹਿਸਾਬ ਕਿਤਾਬ ਲੈਂਦਾ ਵਾ, ਤੁਸੀਂ ਵੀ ਆਪ ਸਿਆਣੇ ਜੇ, ਦਲਜੀਤ ਨੇ ਇੱਕ ਕਨਾਲ, ਸੌਰੀ ਸੌਰੀ, ਚਲੋ ਚਲੋ, ਇੱਕ ਕਨਾਲ ਥਾਂ ਹੀਗਾ ਘਰ ਦਾ ਤੇ ਦਲਜੀਤ ਨੇ ਚਾਰ ਕਨਾਲਾਂ ਸਾਡੇ ਕੋਲੋਂ ਲਈਆਂ ਵਾ। ਉਹ ਵੀ ਤੇ ਕੋਈ ਬੰਦਿਆਂ ਵਾਲਾ ਕੰਮ ਨਹੀਂ ਨਾ ਹੈਗਾ, ਤੇ ਆਪਣੇ ਬਾਰੇ ਜਦੋਂ ਪੈਸੇ ਦੇਣੇ ਪਏ ਆ ਤੇ ਹੁਣ ਇਹ ਗੱਲਾਂ ਕਰਦਾ ਵਾ।
ਆਹੋ ਤੂੰ ਇਹੋ ਸਿਖਾਇਆ ਵਾ ਨਾ।
ਤੇ ਉਹਨੇ ਆਪਣੀ ਉਹਨੇ ਆਪਣੀ ਮਨ
ਚਲੋ ਚਲੋ, ਹੁਣ ਚਲੋ। ਵਨ ਐਵੇਂ ਇਦਾਂ ਹੀ ਕਿੱਦਾਂ ਵਨ? ਮੰਮੀ ਜੀ, ਇਸ ਗੱਲ ਦਾ ਤੁਹਾਨੂੰ ਵੀ ਪਤਾ ਵਾ, ਦਲਜੀਤ ਨੇ ਜਿੱਦ ਕਰਕੇ ਨਾ ਇੱਕ ਕਨਾਲ ਥਾਂ ਦੇ ਕੇ ਤੇ ਚਾਰ ਕਨਾਲਾਂ ਲਈਆਂ ਵਾ ਸਾਡੇ ਕੋਲੋਂ। ਇਹ ਵੀ ਤੇ ਕੋਈ ਬੰਦਿਆਂ ਵਾਲਾ ਕੰਮ ਨਹੀਂ ਨਾ ਹੈਗਾ।
ਮੰਮੀ ਵੇਖ ਲਓ ਕਿੱਡੀਆਂ ਮਿਰਚਾਂ ਲੱਗਣ ਡੀਆਂ ਵਾ। ਅਸੀਂ ਮੂੰਹ ਮੰਗਿਆ ਸੀ?
ਆਪਣੀ ਲੋੜ ਨੂੰ ਲਿਆਏ ਨਾ।
ਆਪਣੀ ਲੋੜ ਨੂੰ ਲਿਆਏ ਤੁਸੀਂ।
ਹੁਣ ਇੱਥੇ ਹੀ ਕਰ।
ਚਲੋ ਚਲੋ ਚਲੋ। ਮੰਮੀ ਵੇਖ ਲਓ ਕਿੱਡੀਆਂ ਮਿਰਚਾਂ ਲੱਗਣ ਡੀਆਂ। ਅਸੀਂ ਇਹਨਾਂ ਕੋ ਮੰਗਿਆ ਸੀ? ਇਹਨਾਂ ਨੂੰ ਲੋੜ ਹੀ ਤੇ ਤਾਂ ਹੀ ਮੰਗਿਆ ਇਹਨਾਂ ਨੇ।
ਇਕੱਠਾ ਨਹੀਂ ਰਹਿਣ ਦਿੱਤਾ। ਪਤਾ ਨਹੀਂ ਕਿੱਦਾਂ ਦਾ ਪੈਰ ਤੇਰਾ ਇਸ ਘਰ ਵਿੱਚ ਪਿਆ ਵਾ। ਮੇਰਾ ਤਾਂ ਜੀ ਕਰਨ ਡਿਆ ਵਾ ਵੀ ਚਾਹ ਫੜ ਕੇ ਸਿਰ 'ਚ ਮਾਰ। ਤੂੰ ਤੇ ਰਹਿਣ ਹੀ ਦੇ, ਆਪਣੀਆਂ ਮਰਜ਼ੀਆਂ ਕਰਦੀ ਆਈ ਆ ਤਾਂ ਆਪਣੀਆਂ ਹੀ ਤੂੰ ਕਰਨੀਆਂ ਵਾ। ਸਾਨੂੰ ਤਾਂ ਸ਼ਦਾਈ ਬਣਾਇਆ ਸਾਰੇ ਟੱਬਰ ਨੂੰ ਤੂੰ।
ਮੰਮੀ ਜੀ, ਮੈਂ ਤੇ ਘਰ ਨੂੰ ਬਥੇਰਾ ਜੋੜਨ ਦੀ ਆ, ਹੁਣ ਮੈਂ ਦੱਸੋ ਕੀ ਕਰਾਂ? ਜਿੱਥੇ ਪਿਛਲੇ ਹਿਸਾਬ ਕਿਤਾਬ ਬੋਲਣ ਦੇ ਆ, ਉੱਥੇ ਮੈਨੂੰ ਬੋਲਣ ਉੱਥੇ ਮੈਨੂੰ ਬੋਲਣ ਹੀ ਨਹੀਂ ਦਿੰਦੇ। ਚਲ ਭੈਣ ਜੀ, ਇੱਥੇ ਸ਼ੁਰੂ ਕਰ।
ਨਹੀਂ ਤੂੰ ਤੇ ਰਹਿਣ ਹੀ ਦੇ, ਜਿੱਦਣ ਦੀ ਕਲੈਣੀਆਂ ਇਸ ਘਰ ਵਿੱਚ ਪੈਰ ਪਾਇਆ ਵਾ ਨਾ।
ਹੁਣ ਦੱਸੋ ਮੇਰਾ ਕੀ ਕਸੂਰ ਵਾ? ਉਹਨਾਂ ਭਰਾਵਾਂ ਭਰਾਵਾਂ ਦੀ ਗੱਲ ਆ, ਆਪਸ ਚ ਕਰਦੇ ਆ, ਤੇ ਇਹਦੇ ਵਿੱਚ ਮੇਰਾ, ਹਾਏ, ਉਹਨਾਂ ਦੀ ਆਪਸ ਦੀ ਗੱਲ ਵਾ ਤੇ ਇਹਦੇ ਵਿੱਚ ਮੇਰਾ ਕੀ ਕਸੂਰ ਆ? ਤੁਸੀਂ ਆਪ ਸਿਆਣੇ ਜੇ, ਤੁਸੀਂ ਦੱਸੋ ਮੈਂ ਉੱਥੇ ਕੀ ਕਰਾਂ?
ਮੰਮੀ ਸਾਰਾ ਕੁਝ ਨਾ ਇਹੋ ਕਰਾਉਣ ਡਈ ਆ।
ਇਕੱਠੇ ਕਿੱਦਾਂ ਰਹਿਣ? ਹੁਣ ਵੀ ਸਾਡੀਆਂ ਗੱਲਾਂ ਸੁਣਦੇ ਹੋਣੇ ਆ। ਤੇ ਕੋਈ ਗੱਲ ਨਹੀਂ, ਮੈਂ ਉਦੋਂ ਵੀ ਇਹੋ ਗੱਲ ਕਹੀ, ਹੁਣ ਵੀ ਇਹੋ ਗੱਲ ਕਹੀ ਨਾ ਕਿ ਪੈਸੇ ਮੈਂ ਕੋਲ ਲੈ ਕੇ ਰੱਖ ਲੈਣਾ ਵਾ। ਇਹ ਗੱਲਾਂ ਹੁੰਦੀਆਂ। ਜਦੋਂ ਇਹਨੇ ਇੰਨੀ ਗੱਲ ਨਹੀਂ ਸੋਚੀ ਵੀ ਮੈਂ ਕਨਾਲ ਥਾਂ ਦੇ ਕੇ ਛੇ ਕਨਾਲ ਲੈਣਿਆ, ਉਦੋਂ ਇਹਨੂੰ ਤਰਸ ਨਹੀਂ ਆਇਆ। ਤੁਸੀਂ ਤੇ ਕਰ ਦੋ। ਜਦੋਂ ਇਹਨੇ ਇੰਨੀ ਗੱਲ ਨਹੀਂ ਸੋਚੀ, ਚਲੋ, ਜਦੋਂ ਇਹਨੇ ਆਪ ਨਹੀਂ ਇਹ ਗੱਲ ਸੋਚੀ ਵੀ ਕਨਾਲ ਥਾਂ ਮੈਨੂੰ ਦੇ ਕੇ ਤੇ ਅੱਧਾ ਕਿੱਲਾ ਮੇਰੇ ਕੋਲ ਲੈ ਲਿਆ। ਠੀਕ ਹੈ।
ਹੈਲੋ।
Hello hello.
ਹੁਣ ਤੇ ਸਾਨੂੰ ਛੁੱਟੀਆਂ ਵਾ, ਮੈਂ ਸੋਚਣ ਡਈ ਕਿਤੇ ਘੁੰਮ ਫੇਰ ਹੀ ਆਉਂਦੇ।
ਤੁਸੀਂ ਵਿਹਲੇ ਬੈਠੇ ਕੀ ਸੋਚਦੇ ਰਹਿੰਦੇ ਆ?
ਜੇ ਅਣਖ ਰੱਖਣੀ ਹੈ ਨਾ, ਆਪਣੀ ਚੜਾਈ ਉੱਪਰ ਰੱਖਣੀ ਲੱਤ ਆਪਣੀ ਤੇ, ਫਿਰ ਪੈਸੇ ਦੇਣੇ ਪੈਣੇ ਸਾਨੂੰ।
ਸਾਡੇ ਤੇ ਖਰਚੇ ਵੀ ਬੜੇ ਖੁੱਲੇ ਆ।
ਉੱਦਾਂ ਪੈਸੇ ਨਹੀਂ ਦੇਣੇ। ਮੰਮੀ ਨੇ ਕਿਸੇ ਨਾ ਕਿਸੇ ਬਹਾਨੇ ਨਾ ਪੈਸੇ ਦੋ ਇਹ
ਨਹੀਂ, ਜੇ ਨਹੀਂ ਹੈਗੇ ਪੈਸੇ ਤੇ ਵੇਖ ਲਓ।
ਉਹਨੂੰ ਸਾਰਾ ਪਤਾ ਵਾ ਕਿ ਡੈਡੀ ਸਾਡੇ ਵੱਲ ਵਾ, ਡੈਡੀ ਨੇ ਪੈਸੇ ਦਵਾ ਕੇ ਛੱਡਣੇ ਆ, ਤਾਂ ਕਰਨ ਦੀ ਉਹ ਇਦਾਂ।
ਚੱਲ ਇੱਕ ਗੱਲ ਵਾ, ਉਦੋਂ ਤੁਸੀਂ ਕੁਆਰੇ ਸੀ, ਜੇ ਹਜੇ ਵਿਆਹ ਹੋਇਆ ਹੁੰਦਾ ਤੇ ਹੋਰ ਗੱਲ ਹੋਣੀ ਸੀ।
ਹਾਂਜੀ, ਬਦਲਾਂਗੇ। ਆਹੋ, ਹੈ ਤੇ ਆਪਾਂ ਕੁਆਰੇ ਹੀ, ਗੱਲ ਤਾਂ ਸੋਚਣ ਵਾਲੀ ਆ।
ਤੁਸੀਂ ਵੀ ਕੋਈ ਨਾ ਕੋਈ ਕੰਮ ਕਰਦੇ ਸੀ ਉਦੋਂ।
ਕੋਈ ਗੱਲ ਨਹੀਂ, ਮੰਮੀ ਨਾਲ ਮੈਂ ਜਾ ਕੇ ਗੱਲ ਕਰਦਾ ਵਾਂ।
Two one.
ਕੰਮ ਦੀ ਗੱਲ ਸੁਣ ਲਾ।
Two one. Two one.
Mummy, ਤੁਸੀਂ ਇੱਥੇ ਬੈਠੇ ਹੋ, ਮੈਨੂੰ ਉਦੋਂ ਦੀ ਉਹ ਗੱਲ ਪਚਣ ਨਹੀਂ ਡਈ। ਨਾਲੇ ਮੇਰੀ ਗੱਲ ਸੁਣੋ, ਜੇ ਇਹ ਕਹਿੰਦਾ ਵਾ ਕਿ ਛੇ ਲੱਖ ਮੈਂ ਕਮਾਇਆ ਸੀ, ਇਹ ਮੜੇ ਰੋਕੀ ਦੇਤਾ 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 ਦੇਤਾ।
Two one.
ਵੀ ਚੱਲ ਉਹਦੇ ਕੋਲ ਹੈਗੇ ਤਾਂ ਉਹ ਲੈ ਕੇ ਤਾਂ ਵਰਤ ਲੈਨੇ ਆ, ਮੈਂ ਨਹੀਂ ਕੁਝ ਵੀ ਕਿਹਾ।
ਕਿਹਾ ਹੀ ਤੁਸੀਂ, ਪਿਓ ਮੇਰਾ ਵੀ ਉਹੋ ਜਿਹਾ ਹੀ ਹੈਗੇ, ਉਹਦਾ ਹੀ ਬਣਿਆ ਸ਼ੁਰੂ ਤੋਂ।
ਜਿਹੜੇ ਉਹਦੇ ਲੱਗੇ ਕੱਲ ਦੇ ਨਾ ਜਿੰਨਾ ਧੋਤਾ ਤੁਸੀਂ ਤਾਂ ਲੈਸਨ ਹੈ ਨਾ।
ਕਿਹਦੇ ਵੱਲ? ਪ੍ਰੈਸ਼ਰ ਨਾਲ।
ਹੂੰ ਭੱਜਣਾ ਵੇ ਕੀ।
ਚੱਲ ਮੈਂ ਕਹਿਣੀ ਨਾ, ਚਲੋ ਬਣ ਗਈ ਵੀਡੀਓ। Two one.
Mummy, ਕੋਈ ਨਾ ਕੋਈ ਹੱਲ ਕੱਢੋ ਇਹ ਗੱਲ ਦਾ।
ਕੋਈ
ਦੇ ਦੋ। ਇਦਾਂ ਕਰਨੀ ਆ, ਮੰਮੀ ਹੁਣਾਂ ਨੂੰ ਵੀ ਚਾਹ ਦੇ ਹੀ ਦਿੰਨੀ ਆ ਤੇ ਫਿਰ ਕਹਿਣਗੇ ਵੀ ਸਾਨੂੰ ਤੇ ਪੁੱਛੀ ਨਹੀਂ ਆ। ਇੱਥੇ ਕੱਟ ਲਾਇਓ, ਮੈਂ ਟਰੇ।
One.
Hello mummy, ਚਾਹ।
ਨਹੀਂ ਮੇਰਾ ਤੇ
ਮੇਰਾ ਜੀ ਕਰਨ ਡਿਆ ਨਾਲ ਕੁਝ।
ਤੁਸੀਂ ਕਿਉਂ ਨਹੀਂ ਚਲੀ? ਚੱਲ।
One.
Hello mummy, ਚਾਹ।
ਚਾਹ ਤੇ ਇੱਥੇ ਰੱਖਦੇ ਹਾਂ, ਤੇ ਪਹਿਲਾਂ ਮੇਰੀ ਗੱਲ ਸੁਣ। ਹੁਣ ਤੈਨੂੰ ਠੰਡ ਪੈ ਗਈ ਆ?
ਹਾਂਜੀ ਮੰਮੀ। ਜਿੱਦ ਫੜੀ ਆ ਤੇ ਮੈਂ ਕੀ ਕਰਾਂ ਦੱਸੋ? ਉਹ ਕਹਿੰਦੇ ਆ ਵੀ ਜਦੋਂ ਦਲਜੀਤ ਮੇਰੇ ਕੋਲ ਹਿਸਾਬ ਕਿਤਾਬ ਲੈਂਦਾ ਵਾ, ਤੁਸੀਂ ਵੀ ਆਪ ਸਿਆਣੇ ਜੇ, ਦਲਜੀਤ ਨੇ ਇੱਕ ਕਨਾਲ, ਸੌਰੀ ਸੌਰੀ, ਚਲੋ ਚਲੋ, ਇੱਕ ਕਨਾਲ ਥਾਂ ਹੀਗਾ ਘਰ ਦਾ ਤੇ ਦਲਜੀਤ ਨੇ ਚਾਰ ਕਨਾਲਾਂ ਸਾਡੇ ਕੋਲੋਂ ਲਈਆਂ ਵਾ। ਉਹ ਵੀ ਤੇ ਕੋਈ ਬੰਦਿਆਂ ਵਾਲਾ ਕੰਮ ਨਹੀਂ ਨਾ ਹੈਗਾ, ਤੇ ਆਪਣੇ ਬਾਰੇ ਜਦੋਂ ਪੈਸੇ ਦੇਣੇ ਪਏ ਆ ਤੇ ਹੁਣ ਇਹ ਗੱਲਾਂ ਕਰਦਾ ਵਾ।
ਆਹੋ ਤੂੰ ਇਹੋ ਸਿਖਾਇਆ ਵਾ ਨਾ।
ਤੇ ਉਹਨੇ ਆਪਣੀ ਉਹਨੇ ਆਪਣੀ ਮਨ
ਚਲੋ ਚਲੋ ਹੁਣ ਚਲੋ। ਵਨ ਐਵੇਂ ਇਦਾਂ ਹੀ ਕਿੱਦਾਂ ਵਨ? ਮੰਮੀ ਜੀ, ਇਸ ਗੱਲ ਦਾ ਤੁਹਾਨੂੰ ਵੀ ਪਤਾ ਵਾ, ਦਲਜੀਤ ਨੇ ਜਿੱਦ ਕਰਕੇ ਨਾ ਇੱਕ ਕਨਾਲ ਥਾਂ ਦੇ ਕੇ ਤੇ ਚਾਰ ਕਨਾਲਾਂ ਲਈਆਂ ਵਾ ਸਾਡੇ ਕੋਲੋਂ। ਇਹ ਵੀ ਤੇ ਕੋਈ ਬੰਦਿਆਂ ਵਾਲਾ ਕੰਮ ਨਹੀਂ ਨਾ ਹੈਗਾ।
ਮੰਮੀ ਵੇਖ ਲਓ ਕਿੱਡੀਆਂ ਮਿਰਚਾਂ ਲੱਗਣ ਡੀਆਂ ਵਾ, ਅਸੀਂ ਮੂੰਹ ਮੰਗਿਆ ਸੀ?
ਆਪਣੀ ਲੋੜ ਨੂੰ ਲਿਆਏ ਤੁਸੀਂ ਤਾਂ।
ਆਪਣੀ ਲੋੜ ਨੂੰ ਲਿਆਏ ਤੁਸੀਂ।
ਹੁਣ ਇੱਥੇ ਹੀ ਕਰ ਲਾ।
ਚਲੋ ਚਲੋ ਚਲੋ। ਮੰਮੀ ਵੇਖ ਲਓ ਕਿੱਡੀਆਂ ਮਿਰਚਾਂ ਲੱਗਣ ਡੀਆਂ, ਅਸੀਂ ਇਹਨਾਂ ਕੋ ਮੰਗਿਆ ਸੀ? ਇਹਨਾਂ ਨੂੰ ਲੋੜ ਹੀ ਤੇ ਤਾਂ ਹੀ ਮੰਗਿਆ ਇਹਨਾਂ ਨੇ।
ਇਕੱਠਾ ਨਹੀਂ ਰਹਿਣ ਦਿੱਤਾ। ਪਤਾ ਨਹੀਂ ਕਿੱਦਾਂ ਦਾ ਪੈਰ ਤੇਰਾ ਇਸ ਘਰ ਵਿੱਚ ਪਿਆ ਵਾ। ਮੇਰਾ ਤਾਂ ਜੀ ਕਰਨ ਡਿਆ ਵਾ ਵੀ ਚਾਹ ਫੜ ਕੇ ਸਿਰ 'ਚ ਮਾਰ।
One.
ਤੂੰ ਤੇ ਰਹਿਣ ਹੀ ਦੇ, ਆਪਣੀਆਂ ਮਰਜ਼ੀਆਂ ਕਰਦੀ ਆਈ ਆ ਤਾਂ ਆਪਣੀਆਂ ਹੀ ਤੂੰ ਕਰਨੀਆਂ ਵਾ। ਸਾਨੂੰ ਤਾਂ ਸ਼ਦਾਈ ਬਣਾਇਆ ਸਾਰੇ ਟੱਬਰ ਨੂੰ ਤੂੰ।
ਮੰਮੀ ਜੀ, ਮੈਂ ਤੇ ਘਰ ਨੂੰ ਬਥੇਰਾ ਜੋੜਨ ਦੀ ਆ, ਹੁਣ ਮੈਂ ਦੱਸੋ ਕੀ ਕਰਾਂ? ਜਿੱਥੇ ਪਿਛਲੇ ਹਿਸਾਬ ਕਿਤਾਬ ਬੋਲਣ ਦੇ ਆ, ਉੱਥੇ ਮੈਨੂੰ ਬੋਲਣ ਉੱਥੇ ਮੈਨੂੰ ਬੋਲਣ ਹੀ ਨਹੀਂ ਦਿੰਦੇ। ਚਲ ਭੈਣ ਜੀ, ਇੱਥੇ ਸ਼ੁਰੂ ਕਰ।
ਨਹੀਂ ਤੂੰ ਤੇ ਰਹਿਣ ਹੀ ਦੇ, ਜਿੱਦਣ ਦੀ ਕਲੈਣੀਆਂ ਘਰ ਵਿੱਚ ਪੈਰ ਪਾਇਆ ਵਾ ਨਾ।
ਹੁਣ ਦੱਸੋ ਮੇਰਾ ਕੀ ਕਸੂਰ ਵਾ? ਉਹਨਾਂ ਭਰਾਵਾਂ ਭਰਾਵਾਂ ਦੀ ਗੱਲ ਆ, ਆਪਸ 'ਚ ਕਰਦੇ ਆ ਤੇ ਇਹਦੇ ਵਿੱਚ ਮੇਰਾ ਹਾਏ ਉਹਨਾਂ ਦੀ ਆਪਸ ਦੀ ਗੱਲ ਵਾ ਤੇ ਇਹਦੇ ਵਿੱਚ ਮੇਰਾ ਕੀ ਕਸੂਰ ਆ? ਤੁਸੀਂ ਆਪ ਸਿਆਣੇ ਜੇ, ਤੁਸੀਂ ਦੱਸੋ ਮੈਂ ਉੱਥੇ ਕੀ ਕਰਾਂ?
ਮੰਮੀ, ਸਾਰਾ ਕੁਝ ਨਾ ਇਹੋ ਕਰਾਉਣ ਡਈ ਆ।
ਵੀ ਇਕੱਠੇ ਕਿੱਦਾਂ ਰਹਿਣ? ਹੁਣ ਵੀ ਸਾਡੀਆਂ ਗੱਲਾਂ ਸੁਣਦੇ ਹੋਣੇ ਆ। ਤੇ ਕੋਈ ਗੱਲ ਨਹੀਂ, ਮੈਂ ਉਦੋਂ ਵੀ ਇਹੋ ਗੱਲ ਕਹੀ, ਹੁਣ ਵੀ ਇਹੋ ਗੱਲ ਕਹੀ ਨਾ ਵੀ ਪੈਸੇ ਮੈਂ ਕੋਲ ਲੈ ਕੇ ਰੱਖ ਲੈਣਾ ਵਾ। ਇਹ ਗੱਲਾਂ ਹੁੰਦੀਆਂ। ਜਦੋਂ ਇਹਨੇ ਇੰਨੀ ਗੱਲ ਨਹੀਂ ਸੋਚੀ ਵੀ ਮੈਂ ਕਨਾਲ ਥਾਂ ਦੇ ਕੇ ਛੇ ਕਨਾਲ ਲੈਣਿਆ, ਉਦੋਂ ਇਹਨੂੰ ਤਰਸ ਨਹੀਂ ਆਇਆ। ਤੁਸੀਂ ਤੇ ਕਰ ਦੋ। ਜਦੋਂ ਇਹਨੇ ਇੰਨੀ ਗੱਲ ਨਹੀਂ ਸੋਚੀ, ਚਲੋ, ਜਦੋਂ ਇਹਨੇ ਆਪ ਨਹੀਂ ਇਹ ਗੱਲ ਸੋਚੀ ਵੀ ਕਨਾਲ ਥਾਂ ਮੈਨੂੰ ਦੇ ਕੇ ਤੇ ਅੱਧਾ ਕਿੱਲਾ ਮੇਰੇ ਕੋਲ ਲੈ ਲਿਆ।
ਠੀਕ।
ਹੈਲੋ।
Hello hello.
ਹੁਣ ਤੇ ਸਾਨੂੰ ਛੁੱਟੀਆਂ ਵਾ, ਮੈਂ ਸੋਚਣ ਡਈ ਕਿਤੇ ਘੁੰਮ ਫਿਰ ਹੀ ਆਉਂਦੇ। ਤੁਸੀਂ ਵਿਹਲੇ ਬੈਠੇ ਕੀ ਸੋਚਦੇ ਰਹਿੰਦੇ ਆ?
ਧਿਆਨ ਕੇ ਰੱਖਣੀ ਹੈ ਨਾ ਆਪਣੀ ਚੜਾਈ ਉੱਪਰ ਰੱਖਣੀ ਲੱਤ ਆਪਣੀ ਤੇ ਫਿਰ ਪੈਸੇ ਦੇਣੇ ਪੈਣੇ ਸਾਨੂੰ।
ਸਾਡੇ ਤੇ ਖਰਚੇ ਵੀ ਬੜੇ ਖੁੱਲੇ ਆ।
ਉੱਦਾਂ ਪੈਸੇ ਨਹੀਂ ਦੇਣੇ, ਮੰਮੀ ਨੇ ਕਿਸੇ ਨਾ ਕਿਸੇ ਬਹਾਨੇ ਨਾ ਪੈਸੇ ਦੋ ਇਹ
ਨਹੀਂ, ਜੇ ਨਹੀਂ ਹੈਗੇ ਪੈਸੇ ਤੇ ਵੇਖ ਲਓ।
ਉਹਨੂੰ ਸਾਰਾ ਪਤਾ ਵਾ ਕਿ ਡੈਡੀ ਸਾਡੇ ਵੱਲ ਵਾ, ਡੈਡੀ ਨੇ ਪੈਸੇ ਦਵਾ ਕੇ ਛੱਡਣੇ ਆ, ਤਾਂ ਕਰਨ ਦੀ ਉਹ ਇਦਾਂ।
ਚੱਲ ਇੱਕ ਗੱਲ ਵਾ, ਉਦੋਂ ਤੁਸੀਂ ਕੁਆਰੇ ਸੀ, ਜੇ ਹਜੇ ਵਿਆਹ ਹੋਇਆ ਹੁੰਦਾ ਤੇ ਹੋਰ ਗੱਲ ਹੋਣੀ ਸੀ।
ਹਾਂਜੀ, ਬਦਲਾਂਗੇ। ਆਹੋ, ਹੈ ਤੇ ਆਪਾਂ ਕੁਆਰੇ ਸੀ, ਗੱਲ ਤਾਂ ਸੋਚਣ ਵਾਲੀ ਆ।
ਤੁਸੀਂ ਵੀ ਕੋਈ ਨਾ ਕੋਈ ਕੰਮ ਕਰਦੇ ਸੀ ਉਦੋਂ।
ਕੋਈ ਗੱਲ ਨਹੀਂ, ਮੰਮੀ ਨਾਲ ਮੈਂ ਜਾ ਕੇ ਗੱਲ ਕਰਦਾ ਵਾਂ।
Two one two one two one
ਕੰਮ ਦੀ ਗੱਲ ਸੁਣ ਲਾ। mummy, ਤੁਸੀਂ ਇੱਥੇ ਬੈਠੇ ਹੋ, ਮੈਨੂੰ ਉਦੋਂ ਦੀ ਉਹ ਗੱਲ ਪਚਣ ਨਹੀਂ ਡਈ। ਨਾਲੇ ਮੇਰੀ ਗੱਲ ਸੁਣੋ, ਜੇ ਇਹ ਕਹਿੰਦਾ ਵਾ ਕਿ ਛੇ ਲੱਖ ਮੈਂ ਕਮਾਇਆ ਸੀ, ਇਹ ਮੜੇ ਰੋਕੀ ਦੇਤਾ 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 ਦੇਤਾ।
two one.
ਵੀ ਚੱਲ ਉਹਦੇ ਕੋਲ ਹੈਗੇ ਤਾਂ ਉਹ ਲੈ ਕੇ ਤਾਂ ਵਰਤ ਲੈਨੇ ਆ, ਮੈਂ ਨਹੀਂ ਕੁਝ ਵੀ ਕਿਹਾ।
ਕਿਹਾ ਹੀ ਤੁਸੀਂ, ਪਿਓ ਮੇਰਾ ਵੀ ਉਹੋ ਜਿਹਾ ਹੀ ਹੈਗੇ, ਉਹਦਾ ਹੀ ਬਣਿਆ ਥੋੜੂ ਤੋਂ। ਨਹੀਂ।
ਜਿਹੜੇ ਉਹਦੇ ਲੱਗੇ ਕੱਲ ਦੇ ਨਾ ਜਿੰਨਾ ਧੋਤਾ ਤੁਸੀਂ ਹਾਂ ਲੈਸਨ ਹੈ ਨਾ।
ਕਿਹਦੇ ਵੱਲ? ਪ੍ਰੈਸ਼ਰ ਨਾਲ।
ਹੂੰ ਭੱਜਣਾ ਵੇ ਕੀ।
ਚੱਲ ਮੈਂ ਕਹਿਣੀ ਆ ਨਾ, ਚਲੋ ਭਾਜੀ Two one.
Mummy, ਕੋਈ ਨਾ ਕੋਈ ਹੱਲ ਕੱਢੋ ਇਹ ਗੱਲ ਦਾ।
ਕੋਈ।